ਉਦੋਂ ਅੱਥ ਲਿਖਦੇ ਨੇ, ਅਥ ਸ੍ਰੀ ਚੰਡੀ ਚਰਿੱਤਰ ਲਿਖਿਆ ਤੇ ਇਹ ਕਿਉਂ ਕਾਰ ਲਿਖਣ ਦਾ ਮਤਲਬ ਹੈ ਨਰੋਲ Gurmat ਤੇ ਖੜੀ ਹੈ ਗੱਲ। ਉਦੋਂ ਚੂੰਕਿ ਉਹਨਾਂ ਗ੍ਰੰਥਾਂ ਦੀ ਕਾਪੀ ਸੀ, ਉਹ ਜੋ ਕੁਛ ਉਹਨਾਂ 'ਚ ਲਿਖਿਆ ਉਹਦੇ ਮੁਤਾਬਕ ਲਿਖਣਾ ਸੀ, ਕਿਉਂ ਕਾਰ ਨਹੀਂ ਉੱਥੇ ਵਰਤਿਆ। ਇਹ ਨੁਕਤੇ ਨੇ ਜਿਹੜੇ ਵਿਦਵਾਨਾਂ ਦੇ ਦਿਮਾਗ ਤੋਂ ਪਰੇ ਦੀਆਂ ਗੱਲਾਂ ਨੇ, ਉੱਥੇ ਨਹੀਂ ਲਿਖਦੇ ਸੀ ਕਿਉਂ ਕਾਰ। ਕਿਉਂ ਇੱਥੇ ਕਿਉਂ ਕਾਰ ਲਿਖਿਆ, ਉੱਥੇ ਕਿਉਂ ਨਹੀਂ ਲਿਖਿਆ ਕਿਉਂ ਕਾਰ? ਕਿਉਂਕਿ ਉਹ ਕਿਸੇ ਚੀਜ਼ ਦੀ ਕਾਪੀ ਹੈ, ਉਹ ਹਿੰਦੂ ਮਤ ਦਾ ਗ੍ਰੰਥ ਹੈ। ਉਹ ਤੁਹਾਨੂੰ ਦੱਸਿਆ ਵੀ ਇੱਥੇ ਆ ਲਿਖਿਆ ਹੋਇਆ ਅਸਲ ਆਏ, ਨਕਲ ਦੱਸ ਕੇ ਹੀ ਅਸਲ ਦੱਸਣਾ ਪਊ, ਝੂਠ ਦਿਖਾ ਕੇ ਸੱਚ ਦਿਖਾਉਣਾ ਪਊ। ਜੇ ਤੁਸੀਂ ਅਸਲ ਨਕਲ ਦੀ ਪਛਾਣ ਕਰਨੀ ਹੈ ਤਾਂ ਦੋ ਚੀਜ਼ਾਂ ਚਾਹੀਦੀਆਂ, ਨਕਲ ਵੀ ਚਾਹੀਦੀ ਹੈ ਤੁਹਾਡੇ ਕੋਲ, ਨਕਲੀ ਨੋਟ ਵੀ ਚਾਹੀਦਾ, ਅਸਲੀ ਵੀ ਚਾਹੀਦਾ, ਫਿਰ ਅਸਲੀ ਦੀ ਪਛਾਣ ਹੋਊ। ਜੇ ਇੱਕੋ ਹੀ ਹੈ, ਚਾਹੇ ਅਸਲੀ ਹੈ ਚਾਹੇ ਨਕਲੀ ਹੈ, ਤੁਸੀਂ ਪਛਾਣ ਨਹੀਂ ਕਰ ਸਕਦੇ ਨਕਲੀ ਅਸਲੀ ਦੀ। ਦੋ ਹੀ ਰੂਪ ਚਾਹੀਦੇ ਨੇ। Gurbani 'ਚ ਮਨਮੁਖ ਦਾ ਗੁਰਮੁਖ ਦਾ ਦੋਏ ਰੂਪ ਇਕੱਠੇ ਚਿੱਤਰਣ ਹੋ ਰਹੇ ਨੇ। ਤਾਂ ਹੀ ਜਿਹੜੇ ਲੋਕ ਕਹਿੰਦੇ ਨੇ ਵੀ ਗੁਰਮੁਖ ਦੀ ਗੱਲ ਕਰੇ Gurbani ਮਨਮੁਖ ਦੀ ਕਿਉਂ ਕਰਦੀ ਹੈ, ਉਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਕਿ ਦੋ ਚੀਜ਼ਾਂ ਦਿਖਾਈਆਂ ਬਿਨਾਂ, ਡੁਪਲੀਕੇਟ ਦਿਖਾਏ ਬਿਨਾਂ ਅਸਲ ਦੀ ਕਦਰ ਨਹੀਂ ਹੁੰਦੀ ਹੁੰਦੀ। ਅਸਲ ਦੀ ਪਛਾਣ ਡੁਪਲੀਕੇਟ ਦੇ ਨਾਲ ਹੀ ਹੁੰਦੀ ਹੁੰਦੀ ਹੈ। ਦਿਖਾਉਣਾ ਮੈਂ ਦੇਖੋ, ਆਹ ਦੇਖ, ਆਏ ਆਏ ਦੇਖੋ, ਦੋਹਾਂ 'ਚ ਫਰਕ ਲੱਗਦਾ। ਦੁਕਾਨਦਾਰ ਜੇ ਚੀਜ਼ ਤੁਹਾਨੂੰ ਵੇਚਦਾ ਵਧੀਆ, ਘਟੀਆ ਵੀ ਨਾਲ ਦਿਖਾਉਂਦਾ, ਆਹ ਘਟੀਆ ਵਧੀਆ, ਤਾਂ ਹੀ ਤੁਹਾਨੂੰ ਉਹਦਾ ਪਤਾ ਲੱਗੂ ਵੀ ਇਹ ਵਧੀਆ। ਹਾਂਜੀ, ਇਹ ਕਿਉਂ ਕਾਰ?
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਵਾਹਿਗੁਰੂ ਜੀ ਕੀ ਫਤਿਹ ਤਾਂ ਹੈ, ਫਤਿਹ ਕਦ ਹੋਣੀ ਹੈ? ਫਤਿਹ ਭਈ ਮਨ ਜੀਤ, ਆਦ ਵਿੱਚੋਂ ਲਈ ਹੋਈ ਹੈ ਗੱਲ। ਫਤਿਹ ਕਾਹਦੇ ਨਾਲ ਹੋਣੀ ਹੈ? ਦੇਗੋ ਤੇਗੋ ਫਤਿਹ, ਦਊਗਾ ਤੇਗ ਹੋਊਗੀ ਫਤਿਹ। ਦੇਗੋ ਦਊਗਾ, ਤੇਗੋ ਤੇਗ, ਤੇਗ ਤੋਂ ਹੋਊਗੀ ਫਤਿਹ। ਫਤਿਹ ਤੇਗ ਬਿਨਾਂ ਨਹੀਂ ਹੋਣੀ। ਗਿਆਨ ਖੜਗ ਬਿਨਾਂ ਮਨ ਜਿੱਤਿਆ ਨਹੀਂ ਜਾਣਾ। ਗਿਆਨ ਖੜਗ ਲੈ ਮਨ ਸਿਓ ਵਿਵੇਕ ਬੁੱਧੀ ਬਿਨਾਂ ਮਨ ਜਿੱਤਿਆ ਨਹੀਂ ਜਾਣਾ।
ਲੂਜੇ।
ਵਿਵੇਕ ਮਨ ਦੀ ਬਹੁਤ ਕਹਿੰਦੇ ਨੇ ਸਪੀਡ ਜ਼ਿਆਦਾ ਹੈ। ਵਿਦਵਾਨ ਸਮਝਦੇ ਨੇ ਮਨ ਤੋਂ ਜ਼ਿਆਦਾ ਕਿਸੇ ਚੀਜ਼ ਦੀ ਸਪੀਡ ਨਹੀਂ ਹੈ, ਪਰ ਅਕਲ ਦੀ ਸਪੀਡ ਮਨ ਤੋਂ ਜ਼ਿਆਦਾ ਹੋ ਜਾਂਦੀ ਹੈ, ਵਿਵੇਕ ਬੁੱਧੀ ਦੀ ਸਪੀਡ ਮਨ ਤੋਂ ਜ਼ਿਆਦਾ ਹੈ। ਉਹਨਾਂ ਨੇ ਕਿਹੜਾ ਦੇਖੀ ਹੈ ਵਿਚਾਰਿਆਂ ਨੇ, ਕਦੇ ਸੁਣੀ ਹੈ? ਵਿਦਵਾਨਾਂ ਨੂੰ ਕੀ ਪਤਾ। ਸਾਰੀ ਦੁਨੀਆ ਮੰਨਦੀ ਹੈ ਕਿ ਮਨ ਦੀ ਸਪੀਡ ਬਹੁਤ ਤੇਜ਼ ਹੈ। ਠੀਕ ਹੈ, ਮਨ ਦੀ ਸਪੀਡ ਬਹੁਤ ਤੇਜ਼ ਹੈ, ਪਰ ਜਿਹੜੀ ਬੁੱਧ ਮਨ ਨੂੰ ਘੇਰ ਲੈਂਦੀ ਹੈ ਉਹਦੀ ਸਪੀਡ ਉਹ ਤੋਂ ਜ਼ਿਆਦਾ ਹੁੰਦੀ ਹੈ। ਘੇਰਨ ਵਾਸਤੇ ਘੇਰਨ ਵਾਲੇ ਦੀ ਸਪੀਡ ਜਿਹਨੂੰ ਘੇਰਦਾ ਉਹਦੇ ਨਾਲੋਂ ਤੇਜ਼ ਹੋਊਗੀ ਤਾਂ ਘੇਰੂਗਾ, ਨਹੀਂ ਘਿਰਦਾ ਨਹੀਂ। ਕਹਿੰਦੇ ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ। ਜਿਹੜੀ ਜਗ ਮਾਤ ਹੈ ਨਾ, ਉਹਦਾ ਸਰੀਰ ਜਿਹੜਾ ਤੇ ਤਨ ਹੈ ਉਹ ਮਨ ਤੋਂ ਤੇਜ਼ ਚੱਲਦਾ। ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ, ਦਾਮਨ ਨਹੀਂ ਜਾਣ ਚਲੇ ਘਣ ਮੈਂ। ਬੱਦਲਾਂ ਦੇ ਪਿਛਲੇ ਪਾਸੇ ਦੀ ਬਿਜਲੀ ਆ ਜਾ ਲਸ਼ਕਦੀ ਹੈ, ਪਿਛਲੇ ਪਾਸੇ ਦੀ ਇੱਧਰ ਜਾ ਲਸ਼ਕਦੀ ਹੈ। ਜਿੱਧਰ ਮਨ ਨੂੰ ਮੂੰਹ ਮੋੜਦਾ ਮੂਹਰੇ ਤੇ ਘੇਰ ਲੈਂਦੀ ਹੈ ਵਿਵੇਕ ਬੁੱਧੀ, ਘੇਰਦੀ ਹੈ ਨਾ। ਹੁਣ ਇਹ ਵਿਵੇਕ ਬੁੱਧੀ ਨੇ ਘੇਰ ਲੈਣੇ ਨੇ ਸਾਰੇ ਵਿਦਵਾਨ, ਤਕੜੇ ਹੋ ਜਾਣ, ਜਿੱਧਰੋਂ ਮਰਜ਼ੀ ਭੱਜ ਲੈਣ। ਇਹ ਵਿਦਵਾਨਾਂ ਨੇ ਭੱਜਣਾ, ਬਹੁਤ ਰਾਹ ਕੱਢਣੇ ਨੇ, ਇਹ ਘਿਰ ਜਾਣੇ ਨੇ, ਘਿਰੇ ਹੋਏ ਹੀ ਨੇ। ਜਿਹਨੇ ਆਪਣਾ ਮਨ ਘੇਰ ਲਿਆ, ਜਿੱਤ ਲਿਆ, ਉਹ ਸਾਰਿਆਂ ਦਾ ਜਿੱਤ ਲੈਂਦਾ। ਜਿਹਨੂੰ Gurbani ਦੀ ਸਮਝ ਆ, ਕਿਸੇ ਦਾ ਮਨ ਛੱਡਦਾ ਹੀ ਨਹੀਂ ਜਿੱਤਣ ਤੋਂ। ਸਾਰੇ ਵਿਦਵਾਨਾਂ ਦਾ ਪਤਾ ਸਾਨੂੰ ਜਿੱਥੇ ਕਹਿਣਾ, ਜਿੰਨਾ ਕੁ ਦਮ ਹੈ ਪਤਾ। ਕਿਸੇ ਕੋਲ ਕੁਛ ਨਹੀਂ ਹੈ ਇਹਨਾਂ ਕੋਲ। ਜਿਹਦੇ ਕੋਲ ਹੈਗਾ ਆ ਜਾਵੇ ਮੈਦਾਨ 'ਚ, ਜਦ ਮਰਜ਼ੀ ਜਿੱਥੇ ਮਰਜ਼ੀ ਆਵੇ, ਚਰਚਾ ਕਰੇ। 1-2 ਮਿੰਟ ਦੇ ਵਿੱਚ ਹੀ ਹਥਿਆਰ ਸੁੱਟ ਕੇ ਭੱਜੂਗਾ। 2 ਮਿੰਟ 'ਚ, ਆ 2-2 ਮਿੰਟ 'ਚ ਹਥਿਆਰ ਸੁੱਟ ਕੇ ਭੱਜੇ ਨੇ ਇਹ ਸਾਰੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ। 2 ਮਿੰਟ 'ਚ ਦੇਖਿਆ ਉੱਥੇ ਪਾਣੀ ਕਿਵੇਂ ਮੰਗਦਾ ਸੀ, ਹਾਰਟ ਅਟੈਕ ਹੋ ਜਾਣਾ ਸੀ ਉਹ ਬੰਦੇ ਨੂੰ। ਇਹ ਜੋਗਿੰਦਰ ਸਿੰਘ ਨੇ ਸੱਦਿਆ, ਮੀਂਹ ਪੈਂਦਾ ਜਿੱਥੇ ਕਹਿੰਦਾ ਸਭ ਤੋਂ ਵੱਡਾ ਸਤਿਗੁਰ Nanak. ਜਦ ਉਹਨੂੰ ਪਤਾ ਲੱਗਿਆ, ਸਾਬਤ ਕੀਤਾ ਵੀ ਇਹ ਗੱਲ ਝੂਠ ਹੈ, ਸਭ ਤੋਂ ਵੱਡਾ ਸਤਿਗੁਰ Nanak, ਵਿਆਕੁਲ ਹੋ ਗਿਆ। ਭਿੰਡਰਾਂ ਵਾਲਿਆਂ ਦਾ ਬੰਦਾ ਸੀ। ਉਹ ਕਹਿੰਦਾ ਮੈਨੂੰ ਛੇਤੀ ਪਾਣੀ ਦਿਓ। ਉਹਨੇ ਲਿਮਕਾ ਕੱਢ ਕੇ ਦਿੱਤਾ, ਤਾਂ ਵਜ੍ਹਾ ਹਾਰਟ ਅਟੈਕ ਹੋ ਜਾਣਾ ਸੀ। ਯਾਨੀ ਜਿਹੜੀ ਥੰਮੀ ਸੀ ਅੰਦਰ ਸਾਰੀ ਨਿਕਲ ਗਈ, ਸਾਰਾ ਹੰਕਾਰ ਟੁੱਟ ਗਿਆ। ਓਏ Nanak ਦਾ ਬੋਲ ਰਿਹਾ, ਉਹਨੂੰ ਕਿਹਾ ਜੇ ਅਸੀਂ ਕਹਾਂਗੇ ਸਭ ਤੋਂ ਵੱਡਾ ਸਤਿਗੁਰ Nanak, ਅਸੀਂ ਕਹਿ ਰਹੇ ਹਾਂ ਨਾ ਵੱਡਾ, ਫਿਰ ਬਾਣੀ Nanak ਦੀ ਨਹੀਂ ਰਹੀ, ਸਾਡੀ ਹੋ ਗਈ ਬਾਣੀ ਇਹ।
ਫਿਰ ਤਾਂ Gurbani ਤਾਂ ਸਾਡੀ ਹੋ ਗਈ ਨਾ, ਅਸੀਂ ਕਹਿ ਰਹੇ ਹਾਂ ਨਾ ਸਭ ਤੋਂ ਵੱਡਾ ਸਤਿਗੁਰ Nanak, ਫਿਰ ਧੁਰ ਕੀ ਬਾਣੀ ਤਾਂ ਨਾ ਰਹੀ। Nanak ਤਾਂ ਆਪ ਉਚਾਰਨ ਕਰ ਰਿਹਾ ਸਭ ਤੋਂ ਵੱਡਾ ਸਤਿਗੁਰ Nanak. Nanak ਕਹਿ ਰਿਹਾ ਸਭ ਤੋਂ ਵੱਡਾ ਸਤਿਗੁਰ ਹੈ। ਉਹ ਕਿਹੜਾ ਸਤਿਗੁਰ ਹੈ? ਜਿਹਨੇ ਸੱਚ ਦਾ ਗਿਆਨ ਹਾਸਲ ਕਰ ਲਿਆ, ਸਤਿਗੁਰ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ।
ਸਤਿਗੁਰ ਤਿਸ ਕਾ ਨਾਮ, ਜਿਨ ਕਲ ਰਾਖੀ
Nanak ਦਾ ਗਵਾਹੀ ਦੇ ਰਿਹਾ ਹੈ, Nanak ਦਾ ਇਹ ਚੀਜ਼ ਦਾ ਗਵਾਹ ਹੈ ਵੀ ਸਤਿਗੁਰ ਸਭ ਤੋਂ ਵੱਡਾ ਹੁੰਦਾ। ਸਤਿਗੁਰ Nanak ਦੇ ਅੰਦਰਲਾ, ਸਤਿਗੁਰ Nanak ਆਪ ਨਹੀਂ ਹੈ। Nanak ਉਹ ਹੈ ਜਿਹਨੇ ਜਨਮ ਲਿਆ ਸੀ। ਜਦੋਂ ਮਰ ਜਾਂਦਾ, ਜਿਹਨੇ ਜਨਮ ਲਿਆ ਸੀ ਉਹ ਸਰੀਰ ਛੱਡ ਦਿੰਦਾ, ਫਿਰ ਸਤਿਗੁਰ ਦਾ ਜਨਮ ਹੁੰਦਾ। ਸਤਿਗੁਰ ਕੇ ਜਨਮ ਹੈ ਗਵਨ ਮਟਾਇਆ ਵੀ ਤਾਂ Nanak ਕਹਿੰਦਾ।
ਕਵਨ ਮਟਾਏ।
ਉਹ ਸਤਿਗੁਰ ਤਾਂ ਬਾਅਦ ਚ ਜੰਮਦਾ ਹੁੰਦਾ, ਸਰੀਰ ਨਾਲ ਨਹੀਂ ਜੰਮਦਾ ਹੁੰਦਾ ਸਤਿਗੁਰ। ਸਤਿਗੁਰ ਦੇਹ ਲੈ ਕੇ ਨਹੀਂ ਜੰਮਦਾ ਹੁੰਦਾ। ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਨਹੀਂ ਵਿਦਵਾਨਾਂ ਨੂੰ, ਜਦ ਉਹਨਾਂ ਨੂੰ ਸਮਝ ਆਉਣੀ ਹੈ ਉਹਨਾਂ ਨੇ ਥੰਮੀ ਨਿਕਲ ਜਾਣੀ ਉਹਨਾਂ ਦੀ। ਹੰਕਾਰ ਦੀ ਜਿਹੜੀ ਥੰਮੀ ਖੜੀ ਹੈ ਨਾ ਦਿਮਾਗ 'ਚ, ਸਭ ਨਿਕਲ ਜਾਣੀ ਉਹਨਾਂ ਦੀ। ਉਹਨਾਂ ਨੂੰ ਕੀ ਪਤਾ ਇਹ ਕਹਾਣੀ ਕੀ ਹੈ। ਇਹ ਤਾਂ ਰਾਜਾ ਰਾਮ ਕੀ ਕਹਾਣੀ ਹੈ। ਕਬੀਰ ਕਹਿੰਦਾ ਜਾਣੀ ਜਾਣੀ ਰੇ ਰਾਜਾ। ਕਬੀਰ ਵਰਗਾ ਇੱਕ ਵੀ ਵਿਦਵਾਨ ਨਹੀਂ ਇਹਨਾਂ 'ਚ। ਕਿੱਡਾ ਗ੍ਰੰਥ ਲਿਖਿਆ, ਲਿਖ ਕੇ ਦਿਖਾਉਣੇ। ਜਿਹੜਾ ਗ੍ਰੰਥ ਰੱਦ ਹੋ ਗਿਆ ਕਬੀਰ ਦਾ, ਉਹੋ ਜਿਹਾ ਲਿਖ ਕੇ ਦਿਖਾਵੇ ਕੋਈ ਪਹਿਲਾਂ ਇਹਨਾਂ 'ਚੋਂ। ਉਹੋ ਜਿਹਾ ਗ੍ਰੰਥ ਲਿਖ ਕੇ ਦਿਖਾਵੇ ਪਹਿਲਾਂ ਜਿਹੜਾ ਕਬੀਰ ਨੇ ਰੱਦ ਕਰਤਾ। Gurbani ਤਾਂ ਬਾਅਦ ਚ ਲਿਖੀ ਹੈ ਨਾ। ਜਿਹੜਾ ਪਹਿਲਾਂ ਕਾਸ਼ੀ 'ਚ ਲਿਖਿਆ, ਜਿਹਨੂੰ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ, ਉਹਦੇ ਹੀ ਅਰਥ ਕਰਕੇ ਦਿਖਾ ਦੇਣ ਇਹ ਵੱਡੇ ਵਿਦਵਾਨ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ। ਉਦੋਂ ਕਬੀਰ ਅਗਿਆਨੀ ਸੀ, ਖੁਦ ਮੰਨਦਾ ਉਹ। ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ, ਉਹ ਜਨਮ ਤਾਂ ਮੈਂ ਗਵਾ ਲਿਆ ਸ਼ਿਵਪੁਰੀ ਸਾਰਾ। ਉਦੋਂ ਬਾਅਦ ਮਗਰ ਗਿਆ ਤਾਂ ਉਹਨੂੰ ਗਿਆਨ ਹੋਇਆ।